Doaba news twenty four shan channel ਨੂੰ ਲਾਈਕ ਤੇ ਸ਼ੇਅਰ ਕਰੋ, ਲਾਈਵ ਲਈ ਸੰਪਰਕ ਕਰੋ। ਪਿੰਡ ਅਕਲਪੁਰ ਦੇ ਸਰਪੰਚ ਪਰਮਜੀਤ ਸਿੰਘ ਲੰਬੜਦਾਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੀਨੀਅਰ ਆਗੂ ਦੇ ਮਾਤਾ ਜਸਵਿੰਦਰ ਕੌਰ, ਜੋ ਬੀਤੇ ਦਿਨੀ ਸ਼ਹੀਦੀ ਵਿਛੋੜਾ ਦੇ ਗਏ ਸਨ, ਉਹਨਾਂ ਦੇ ਗ੍ਰਹਿਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਕੁਲਵਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਤੇ ਹੋਰ ਵੱਖ-ਵੱਖ ਆਗੂਆਂ ਨੇ ਪਰਮਜੀਤ ਦੇ ਗ੍ਰਹਿਣ ਵਾਸਤੇ ਆ ਕੇ ਦੁੱਖ ਸਾਂਝਾ ਕੀਤਾ। ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮਾਤਾ ਜਸਵਿੰਦਰ ਕੌਰ ਬਹੁਤ ਹੀ ਮਿਲਣਸਾਰ ਤੇ ਮਿੱਠੜੇ ਸੁਭਾਅ ਦੇ ਸਨ। ਉਹਨਾਂ ਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ। ਉਹਨਾਂ ਦੇ ਸੁਪੁੱਤਰ ਪਰਮਜੀਤ ਸਿੰਘ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਸਮਾਜ ਸੇਵੀ ਕੰਮਾਂ ਦੇ ਵਿੱਚ ਕਾਫੀ ਯੋਗਦਾਨ ਪਾਇਆ ਜਾ ਰਿਹਾ ਹੈ। ਇਸ ਮੌਕੇ ਪਰਮਜੀਤ ਸਿੰਘ ਸਰਪੰਚ ਤੇ ਸਮੂਹ ਭੰਡਾਲ ਪਰਿਵਾਰ ਨੇ ਜਗਜੀਤ ਸਿੰਘ ਡੱਲੇਵਾਲ ਤੇ ਆਏ ਹੋਏ ਪਤਵੰਤੇ ਸੱਜਣਾ ਕਿਸਾਨ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਜਰਾ ਦੀ ਫਿਲੌਰ ਤੋਂ Doaba news twenty four shan ਲਈ ਵਿਸ਼ੇਸ਼ ਰਿਪੋਰਟ।
ਚਲੋ, ਇਹ ਵੀ ਇੱਕ ਕਰਮ ਵਾਲਿਆਂ ਦੇ ਹਿੱਸੇ ਆਉਂਦੀ ਹੈ ਸੇਵਾ ਵੀ। ਜੇ ਕੋਈ ਮਾਂ ਪਿਓ ਦੀ ਕਰਨੀ ਹੈ ਨਾ, ਇਹ ਕੋਈ
ਦੋ ਜਾਣੇ ਤਾਂ ਕੋਲ ਬੈਠੇ ਰਹਿੰਦੇ ਸੀ, ਕੁੜੀਆਂ ਜਾਂ ਵਹੁਟੀਆਂ ਛੋਟੀਆਂ ਜੀ।
ਉਹ ਇੱਥੇ ਆਓ ਰੇ। ਉਹ ਨਹੀਂ, ਉਹ ਇੱਥੇ
ਆਜੋ, ਆਜੋ।
ਉਹ ਇੱਥੇ ਬੈਠ। ਅਸੀਂ ਕਿਹੜੇ ਲਾਵਾਂਗੇ ਆਪਣੇ ਘਰ? ਮੈਂ ਇੱਥੇ ਬੈਠੇ ਹੀ ਜਾਂਦੇ। ਇੱਥੇ ਰੱਖ ਲਓ ਬਾਕੀ। ਉਧਰ ਭਾਈ, ਉਧਰ ਭਾਈ।